ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ ਭਾਗ ਅਠਤਾਲੀ। ਖੁਸ਼ਪ੍ਰੀਤ ਨੇ ਗੁਰੀ ਦਾ ਹਸਪਤਾਲ ਲੈ ਕੇ ਜਾਣ ਦਾ ਦੱਸ ਕੇ ਆਪਣੀ ਸੱਸ ਕੋਲੋਂ ਪੇਕੇ ਜਾਣ ਲਈ ਪੁੱਛਿਆ। ਨਾ ਉਹਨੇ ਹਾਂ ਕੀਤੀ ਤੇ ਨਾ ਹੀ ਨਾ ਬੋਲੀ ਤੇ ਚੁੱਪ ਬੈਠੀ ਰਹੀ। ਦੋ ਤਿੰਨ ਵਾਰ ਖੁਸ਼ੀ ਦੇ ਬੁਲਾਉਣ ਤੇ ਵੀ ਨਹੀਂ ਬੋਲੀ। ਖੁਸ਼ੀ ਨੂੰ ਬਹੁਤ ਅਜੀਬ ਲੱਗਿਆ ਕਿ ਮੰਮੀ ਜੀ ਨੇ ਐਵੇਂ ਕਿਉਂ ਕੀਤਾ। ਫਿਰ ਖੁਸ਼ੀ ਨੇ ਰਾਜਵੰਤ ਨੂੰ ਪੁੱਛਿਆ ਤਾਂ ਉਹਨੇ ਕਿਹਾ ਕਿ ਖੁਸ਼ਪ੍ਰੀਤ ਤੂੰ ਤਿਆਰ ਹੋ ਜਾ, ਮੈਂ ਤੈਨੂੰ ਛੱਡ ਆਉਂਦਾ। ਖੁਸ਼ੀ ਜਲਦੀ-ਜਲਦੀ ਤਿਆਰ ਹੋ ਗਈ ਤੇ ਰਾਜਵੰਤ ਦੇ ਆਉਣ ਤੇ ਉਹ ਹਸਪਤਾਲ ਚਲੇ ਗਏ। ਖੁਸ਼ੀ ਜਦੋਂ ਹਸਪਤਾਲ ਪਹੁੰਚੀ ਤਾਂ ਜਗਦੀਪ ਤੇ ਬਲਵਿੰਦਰ ਦੋਵੇਂ ਬਹੁਤ ਖੁਸ਼ ਤੇ ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੇ ਹੋਏ। ਖੁਸ਼ੀ ਨੂੰ ਦੇਖ ਕੇ ਚਾਅ ਚੜ੍ਹ ਗਿਆ ਕਿਉਂਕਿ ਗੁਰੀ ਨੇ ਚੰਨ ਜਿਹੇ ਬੇਟੇ ਨੂੰ ਜਨਮ ਦਿੱਤਾ ਸੀ। ਖੁਸ਼ੀ ਤੇ ਰਾਜਵੰਤ ਨੇ ਜਗਦੀਪ ਤੇ ਆਪਣੇ ਡੈਡੀ ਨੂੰ ਵਧਾਈਆਂ ਦਿੱਤੀਆਂ। ਖੁਸ਼ੀ ਅੰਦਰ ਗੁਰੀ ਕੋਲ ਚਲੀ ਗਈ। ਉੱਥੇ ਹੀ ਉਹਦੀ ਮੰਮੀ ਵੀ ਬੈਠੇ ਸੀ। ਖੁਸ਼ੀ ਨੇ ਗੁਰੀ ਤੇ ਆਪਣੀ ਮੰਮੀ ਨੂੰ ਵਧਾਈਆਂ ਦਿੱਤੀਆਂ। ਖੁਸ਼ੀ ਨੂੰ ਤਾਂ ਕਾਕੇ ਨੂੰ ਚੁੱਕਣ ਦੀ ਕਾਹਲੀ ਲੱਗੀ ਹੋਈ ਸੀ। ਉਹ ਤਾਂ ਬਸ ਕਾਕੇ ਨੂੰ ਚੁੱਕ ਕੇ ਲੋਰੀਆਂ ਦੇਣ ਲੱਗ ਗਈ। ਜਗਦੀਪ ਨੇ ਆਪਣੇ ਵੀਰੇ ਨੂੰ ਫੋਨ ਕਰਕੇ ਭਾਬੀ, ਮੰਮੀ ਤਿੰਨਾਂ ਨੂੰ ਕਾਕੇ ਦੇ ਜਨਮ ਦੀਆਂ ਵਧਾਈਆਂ ਦਿੱਤੀਆਂ। ਉਹਦੇ ਡੈਡੀ ਨੇ ਤਾਂ ਗੱਲ ਕਰਨ ਤੋਂ ਨਾਂਹ ਕਰ ਦਿੱਤੀ। ਘਰ ਵਿੱਚ ਪਹਿਲਾ ਬੱਚਾ ਆਇਆ ਸੀ, ਪਰ ਦਾਦੇ ਨੂੰ ਕੋਈ ਖੁਸ਼ੀ ਨਹੀਂ ਸੀ। ਜਗਦੀਪ ਦੀ ਭਾਬੀ ਗੁਰੀ ਦੇ ਮੁੰਡਾ ਹੋਣ ਦਾ ਸੁਣ ਕੇ ਬਹੁਤ ਖੁਸ਼ ਸੀ ਕਿਉਂਕਿ ਉਹਦੇ ਵਿਆਹ ਹੋਏ ਨੂੰ ਤਿੰਨ ਸਾਲ ਹੋ ਗਏ ਸੀ, ਪਰ ਉਹਨਾਂ ਦੇ ਬੱਚਾ ਨਹੀਂ ਹੋਇਆ ਸੀ। ਉਹ ਬਾਰ-ਬਾਰ ਹਸਪਤਾਲ ਜਾਣ ਨੂੰ ਕਹਿਣ ਲੱਗੀ, ਪਰ ਕਿਸੇ ਦੀ ਵੀ ਜਾਣ ਦੀ ਹਿੰਮਤ ਨਹੀਂ ਪਈ ਸੀ। ਸਾਰੇ ਜਾਣੇ ਡੈਡੀ ਤੋਂ ਡਰਦੇ ਸੀ। ਬਲਵਿੰਦਰ ਤੇ ਰਾਜਵੰਤ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਸ਼ੁਕਰਾਨਾ ਕਰਕੇ ਆਏ। ਗ੍ਰੰਥੀ ਸਿੰਘ ਨੇ ਹੁਕਮਨਾਮਾ ਲਿਆ ਤਾਂ ਕਾਕੇ ਦੇ ਨਾਮ ਦਾ ਪਹਿਲਾ ਅੱਖਰ ਮੰਮਾ ਨਿਕਲਿਆ।
ਸਾਰਿਆਂ ਨੇ ਰਲ ਕੇ ਕਾਕੇ ਦਾ ਨਾਮ ਮਨਜੋਤ ਸਿੰਘ ਰੱਖਿਆ। ਸਾਰੇ ਜਾਣੇ ਬਹੁਤ ਖੁਸ਼ ਸੀ। ਜਗਦੀਪ ਹਾਲੇ ਮਨਜੋਤ ਨੂੰ ਦੇਖਣ ਨਹੀਂ ਗਿਆ ਸੀ। ਉਹ ਸਾਰਿਆਂ ਨਾਲ ਖੁਦ ਹੀ ਫੋਨ 'ਤੇ ਗੱਲ ਕਰ ਰਿਹਾ ਸੀ। ਜਦੋਂ ਗੁਰੀ ਕੋਲ ਅੰਦਰ ਗਿਆ ਤਾਂ ਖੁਸ਼ੀ ਨੇ ਦਰਵਾਜ਼ੇ 'ਤੇ ਹੀ ਰੋਕ ਲਿਆ। ਸ਼ਗਨ ਲੈ ਕੇ ਮਨਜੋਤ ਨੂੰ ਜਗਦੀਪ ਦੀ ਗੋਦ ਵਿੱਚ ਫੜਾਇਆ। ਜਗਦੀਪ ਮਨਜੋਤ ਨੂੰ ਪਿਆਰ ਦੇ ਕੇ ਗੁਰੀ ਦੇ ਨਾਲ ਪਾ ਕੇ ਉਸਦਾ ਵੀ ਪਿਆਰ ਨਾਲ ਮੱਥਾ ਚੁੰਮਦਾ ਹੋਇਆ ਬੋਲਿਆ, "ਬਹੁਤ-ਬਹੁਤ ਵਧਾਈਆਂ ਮੇਰੀ ਜਾਨ।" ਗੁਰੀ: ਤੁਹਾਨੂੰ ਵੀ ਬਹੁਤ-ਬਹੁਤ ਵਧਾਈਆਂ ਦੀਪ, ਕਿੱਥੇ ਸੀ ਤੁਸੀਂ, ਕਿੰਨਾ ਟਾਈਮ ਹੋ ਗਿਆ ਸਾਨੂੰ ਇੱਧਰ ਕਮਰੇ ਵਿੱਚ ਆਇਆਂ ਨੂੰ, ਕਦੋਂ ਦੇ ਅਸੀਂ ਮਾਂ ਪੁੱਤ ਉਡੀਕਦੇ ਸੀ। ਜਗਦੀਪ। ਜਗਦੀਪ। ਗੁਰੀ ਮੈਂ ਘਰੇ ਗੱਲ ਕਰਦਾ ਸੀ, ਸਾਰੇ ਬਹੁਤ ਖੁਸ਼ ਨੇ। ਗੁਰੀ: ਖੁਸ਼ ਤਾਂ ਹੋਣਗੇ, ਘਰ ਵਿੱਚ ਨਿੱਕੂ ਮਨਜੋਤ ਸਿੰਘ ਜੋ ਆ ਗਿਆ। ਪਰ ਤੁਸੀਂ ਕੁਝ ਨੀ ਸੋਚਣਾ ਦੀਪ, ਮੰਮੀ ਜੀ ਹੋਣੀ ਸਾਰੇ ਜਾਣੇ ਮਨਜੋਤ ਨੂੰ ਦੇਖਣ ਜ਼ਰੂਰ ਆਉਣਗੇ। ਪਰ ਜਗਦੀਪ ਨੂੰ ਪਤਾ ਸੀ ਉਹਦੇ ਡੈਡੀ ਨੇ ਨਹੀਂ ਆਉਣ ਦੇਣਾ। ਸਵੇਰ ਦੀ ਰੋਟੀ ਲੈ ਕੇ ਹਸਪਤਾਲ ਵਿੱਚ ਸ਼ਿੰਦਰ ਹੋਣੀ ਸਾਰਾ ਪਰਿਵਾਰ ਮਨਜੋਤ ਤੇ ਗੁਰੀ ਨੂੰ ਮਿਲਣ ਆ ਗਏ। ਸਭ ਨੂੰ ਮਿਲ ਕੇ ਖੁਸ਼ੀ ਤੇ ਬਲਵਿੰਦਰ ਘਰ ਨੂੰ ਚਲੇ ਗਏ ਤੇ ਰਾਜਵੰਤ ਵੀ ਆਪਣੇ ਕੰਮ 'ਤੇ ਚਲਾ ਗਿਆ। ਦਿਨ ਢਲੇ ਜਿਹੇ ਜਗਦੀਪ ਦੀ ਭੂਆ ਜੀ ਤੇ ਫੁੱਫੜ ਜੀ ਕਾਕੇ ਨੂੰ ਸ਼ਗਨ ਦੇ ਕੇ ਗਏ। ਜਗਦੀਪ ਦੀ ਭੂਆ ਜੀ ਤੇ ਫੁੱਫੜ ਜੀ ਨੂੰ ਵੀ ਵਧੀਆ ਨਹੀਂ ਲੱਗਿਆ ਕਿ ਘਰੋਂ ਕੋਈ ਵੀ ਹਸਪਤਾਲ ਨਹੀਂ ਆਇਆ। ਪਰ ਉਹ ਜਗਦੀਪ ਕੋਲ ਕੁਝ ਨਾ ਬੋਲੇ ਤੇ ਵਾਪਸ ਚਲੇ ਗਏ, ਕਿਉਂਕਿ ਜਗਦੀਪ ਦੇ ਡੈਡੀ ਦਾ ਅੜਬ ਤੇ ਲਾਲਚੀ ਸੁਭਾਅ ਕਰਕੇ ਕੋਈ ਕੁਝ ਨਾ ਬੋਲਿਆ। ਗੁਰੀ ਨੂੰ ਤੀਜੇ ਦਿਨ ਹਸਪਤਾਲ ਵਿੱਚੋਂ ਛੁੱਟੀ ਮਿਲ ਗਈ। ਮਨਜੀਤ ਕੌਰ ਤੇ ਜਗਦੀਪ ਹਸਪਤਾਲ ਤੋਂ ਗੁਰੀ ਤੇ ਮਨਜੋਤ ਨੂੰ ਘਰ ਲੈ ਕੇ ਆਏ।
ਖੁਸ਼ੀ ਤੇ ਸ਼ਿੰਦਰ ਨੇ ਬਹੁਤ ਚਾਅ ਨਾਲ ਘਰ ਕਾਕੇ ਮਨਜੋਤ ਸਿੰਘ ਦਾ ਸਵਾਗਤ ਕੀਤਾ। ਉਸ ਦਿਨ ਹੀ ਦੁਪਹਿਰ ਤੋਂ ਬਾਅਦ ਜਗਦੀਪ ਦੇ ਵੀਰਾ ਤੇ ਭਾਬੀ ਕਾਕੇ ਨੂੰ ਦੇਖਣ ਆਏ। ਭਾਬੀ ਤਾਂ ਇੰਨੀ ਖੁਸ਼ ਸੀ ਕਿ ਵਾਰ-ਵਾਰ ਮਨਜੋਤ ਨੂੰ ਚੁੱਕ ਪਿਆਰ ਕਰਦੀ। ਉਸਦੇ ਆਪਣੇ ਬੱਚਾ ਨਾ ਹੋਣ ਕਰਕੇ ਉਸਨੂੰ ਬਹੁਤ ਚਾਅ ਚੜ੍ਹਿਆ। ਉਹ ਦੋਵੇਂ ਜਾਣੇ ਆਉਂਦੇ ਹੋਏ ਗੁਰੀ ਤੇ ਮਨਜੋਤ ਲਈ ਬਹੁਤ ਸਾਰੇ ਤੋਹਫ਼ੇ ਲੈ ਕੇ ਆਏ। ਸ਼ਾਮ ਤੱਕ ਉਹ ਮਨਜੋਤ ਨਾਲ ਹੀ ਰਹੇ। ਫਿਰ ਜਾਣ ਤੋਂ ਪਹਿਲਾਂ ਗੁਰੀ ਨੂੰ ਪੰਜੀਰੀ ਦਾ ਸਮਾਨ ਦੇ ਕੇ ਗਏ। ਆਪਣੇ ਵੱਲੋਂ ਉਹ ਸਾਰੇ ਸ਼ਗਨ ਵਿਹਾਰ ਕਰਕੇ ਗਏ। ਮਨਜੀਤ ਨੇ ਵੀ ਉਹਨਾਂ ਨੂੰ ਸਾਰੇ ਸ਼ਗਨ ਕਰਕੇ ਘਰੋਂ ਤੋਰਿਆ। ਪਰ ਜਗਦੀਪ ਨੂੰ ਬਹੁਤ ਗੁੱਸਾ ਸੀ ਕਿ ਡੈਡੀ ਜੀ ਵੀ ਨਹੀਂ ਆਏ ਤੇ ਨਾ ਹੀ ਮੰਮੀ ਨੂੰ ਆਉਣ ਦਿੱਤਾ। ਗੁਰੀ ਨਾਲ ਗੱਲ ਕਰਕੇ ਜਗਦੀਪ ਕੁਝ ਸ਼ਾਂਤ ਹੋਇਆ। ਗੁਰੀ: ਦੀਪ ਤੁਸੀਂ ਕਿਉਂ ਇੰਨਾ ਪਰੇਸ਼ਾਨ ਰਹਿੰਦੇ ਓ? ਦੇਖਣਾ ਇੱਕ ਦਿਨ ਸਭ ਕੁਝ ਠੀਕ ਹੋ ਜਾਣਾ। ਡੈਡੀ ਜੀ ਵੀ ਮੰਨ ਜਾਣਗੇ। ਮੰਮੀ ਜੀ ਦਾ ਪਿਆਰ ਤਾਂ ਆਪਣੇ ਨਾਲ ਹੀ ਆ। ਬੱਸ ਤੁਸੀਂ ਖੁਸ਼ ਰਿਹਾ ਕਰੋ। ਇੱਦਾਂ ਕਰਦੇ ਦਿਨ ਬੀਤਣ ਲੱਗੇ। ਅੱਜ ਕਾਕੇ ਮਨਜੋਤ ਦਾ ਤੇਰ੍ਹਵਾਂ ਸੀ। ਸ਼ਿੰਦਰ ਹੁਣੀ ਵੀ ਆਏ ਹੋਏ ਸੀ। ਰਾਜਵੰਤ ਵੀ ਆ ਗਿਆ ਕਿਉਂਕਿ ਖੁਸ਼ੀ ਨੇ ਵੀ ਅੱਜ ਆਪਣੇ ਸਹੁਰੇ ਘਰ ਜਾਣਾ। ਮਨਜੀਤ ਤੇ ਸ਼ਿੰਦਰ ਨੇ ਗੁਰੀ ਤੇ ਮਨਜੋਤ ਦੇ ਸ਼ਗਨ ਕੀਤੇ। ਸਾਰਾ ਪ੍ਰੋਗਰਾਮ ਬਹੁਤ ਵਧੀਆ ਗਿਆ। ਸ਼ਾਮ ਨੂੰ ਖੁਸ਼ੀ ਤੇ ਰਾਜਵੰਤ ਆਪਣੇ ਘਰ ਚਲੇ ਗਏ। ਰਾਜਵੰਤ ਘਰ ਜਾਂਦੇ ਹੀ ਹਸਪਤਾਲ ਚਲਾ ਗਿਆ। ਖੁਸ਼ੀ ਨੂੰ ਬਹੁਤ ਅਜੀਬ ਲੱਗਾ ਕਿ ਹੁਣ ਕੀ ਫਾਇਦਾ ਜਾਣ ਦਾ, ਹੁਣ ਤਾਂ ਡਿਊਟੀ ਦਾ ਟਾਈਮ ਵੀ ਖ਼ਤਮ ਹੋ ਗਿਆ। ਪਰ ਖੁਸ਼ੀ ਰਾਜਵੰਤ ਨੂੰ ਕੁਝ ਨਾ ਕਹਿੰਦੀ। ਰਾਜਵੰਤ ਦੀ ਮਜਬੂਰੀ ਸੀ, ਉਹਦਾ ਲੈਬਾਰਟਰੀ ਵਿੱਚ ਕੰਮ ਵੀ ਬਹੁਤ ਜ਼ਿਆਦਾ ਹੁੰਦਾ ਸੀ। ਉੱਧਰ ਸ਼ਿੰਦਰ ਦਸ ਦਿਨ ਲਈ ਗੁਰੀ ਕੋਲ ਰੁਕ ਗਈ। ਹਰਿੰਦਰ ਤੇ ਕਿਰਨ ਵਾਪਸ ਚਲੇ ਗਏ। ਰਸਤੇ ਜਾਂਦੇ ਹੋਏ ਦੀਪੀ ਨੂੰ ਮਿਲਣ ਚਲੇ ਗਏ। ਦੀਪੀ ਦੇ ਘਰੇ ਉਹਦੀ ਮੰਮੀ ਤੇ ਭਾਬੀ ਸੀ। ਉਹ ਹੈਰਾਨ ਸੀ ਕਿ ਇਹ ਕਿਵੇਂ ਆ ਗਏ। ਕਿਰਨ ਦੀਪੀ ਨੂੰ ਮਿਲਣ ਲੱਗੀ ਤਾਂ ਦੀਪੀ: ਭੈਣੇ ਮੈਂ ਤੁਹਾਡੇ ਨਾਲ ਪਿੰਡ ਨੂੰ ਜਾਣਾ। ਪਰ ਡੈਡੀ ਹੁਣੀ ਨਹੀਂ ਮੰਨਦੇ। ਤੁਸੀਂ ਮੈਨੂੰ ਲੈ ਚੱਲੋ ਨਾਲ।
ਮੈਂ ਗੁਰੀ ਦੀਦੀ ਨੂੰ ਵੀ ਮਿਲਣ ਜਾਣਾ ਸੀ। ਮੈਨੂੰ ਕਿਤੇ ਵੀ ਜਾਣ ਨਹੀਂ ਦਿੰਦੇ। ਕਿਰਨ। ਕੋਈ ਕੋਈ ਨਾ ਮਨਦੀਪ, ਮੈਂ ਤੇਰੇ ਵੀਰ ਜੀ ਨਾਲ ਗੱਲ ਕਰਦੀ ਆਂ।